ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਧ ਤੋਂ ਵੱਧ ਭਾਈ ਸੰਗਤਾਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਘਰਾਂ ਦੇ ਵਿੱਚ ਅਤੇ ਗੁਰੂ ਘਰਾਂ ਦੇ ਵਿੱਚ ਵੱਧ ਤੋਂ ਵੱਧ ਦਰਖਤ ਲਾਓ, ਕਿਉਂਕਿ ਗੁਰੂ ਸਾਹਿਬਾਨਾਂ ਨੂੰ ਕੁਦਰਤ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ। ਰੁੱਖਾਂ ਦੇ ਨਾਲ, ਪਰਮਾਤਮਾ ਦੀ, ਅਕਾਲ ਪੁਰਖ ਦੀ ਕੁਦਰਤ ਦੇ ਨਾਲ ਰੱਬ ਨੂੰ ਬਹੁਤ ਪਿਆਰ ਸੀਗਾ। ਗੁਰੂ ਸਾਹਿਬਾਨਾਂ ਨੇ ਵੀ ਬਹੁਤ ਰੁੱਖ ਲਾਏ ਸੀ, ਦਰਖਤਾਂ ਦੀ ਸੇਵਾ ਕੀਤੀ ਸੀ। ਉਸੇ ਤਰ੍ਹਾਂ ਸਾਡਾ ਵੀ ਫਰਜ਼ ਬਣਦਾ ਵੱਧ ਤੋਂ ਵੱਧ ਰੁੱਖ ਲਾਓ, ਦਰਖਤ ਲਾਓ, ਤਾਂ ਕਿ ਦੋਨੇ ਫਾਇਦੇ ਹੋ ਸਕਣ, ਸਾਨੂੰ ਸਾਹ ਵੀ ਸੌਖਾ ਆਵੇ ਅਤੇ ਕੁਦਰਤ ਦੀ ਹਰਿਆਲੀ ਵੀ ਸੋਹਣੀ ਲੱਗੇ, ਸਾਡੇ ਲਈ ਵੀ ਚੰਗੀ ਹੈ ਅਤੇ ਸੰਸਾਰ ਦੇ ਲਈ ਵੀ ਚੰਗੀ ਹੈ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।